ਹਾਂਜੀ, ਅੱਜ ਜਿਹੜਾ ਜੀਕੇ ਸਪੋਰਟਸ ਫੈਕਟਰੀ, ਇਹਦੇ ਵਿੱਚ ਸਾਡੇ ਪੰਜਾਬੀ ਵੀਰ ਨਾਲ, ਮੰਨ ਲਓ ਦੋਵਾਂ ਨਾਲ, ਇੱਕ ਬਿਹਾਰੀ ਨੇ, ਜਿਹੜਾ ਇਹਨਾਂ ਦਾ ਮੈਨੇਜਰ ਸੀ, ਉਹਨੇ ਹੱਥਾਪਾਈ ਕੀਤੀ, ਮੰਨ ਲਓ ਪੱਗ ਲਾਹੀ। ਉਸ ਬਿਹਾਰੀ ਨੂੰ ਅਸੀਂ ਇੱਥੇ ਆ ਕੇ ਸੌਰੀ ਫੀਲ ਕਰਾ ਕੇ ਦੋਨੇ ਜਣਿਆਂ ਤੋਂ ਤੇ ਫੈਕਟਰੀ ਚੋਂ ਸਦਾ ਲਈ ਉਹਨੂੰ ਫੈਕਟਰੀ ਚੋਂ ਬਾਹਰ ਕਰਨ ਦਾ ਹੁਕਮ ਮੰਨ ਲਓ ਸੁਣਾਇਆ। ਫੈਕਟਰੀ ਇਸ ਗੱਲ ਨਾਲ ਸਹਿਮਤੀ ਹੋਈ ਹੈ, ਜਿਹੜੇ ਇਹਨਾਂ ਦੇ ਮੰਨ ਲਓ ਇੰਚਾਰਜ ਹੈ। ਕੱਲ੍ਹ ਨੂੰ ਜੇ ਉਹ ਬੰਦੇ ਨੂੰ ਫਿਰ ਵੀ ਫੈਕਟਰੀ ਦੇ ਵਿੱਚ ਇਹਨਾਂ ਨੇ ਰੱਖਿਆ ਤੇ ਅਸੀਂ ਇਸ ਚੀਜ਼ ਦਾ ਪੂਰਾ ਵਿਰੋਧ ਕਰਾਂਗੇ। ਫੈਕਟਰੀ ਨੂੰ ਅਸੀਂ ਜਾਮ ਕਰਾਂਗੇ, ਬੰਦ ਕਰਾਂਗੇ, ਗੇਟ ਤੇ ਬੈਠਾਂਗੇ। ਤੇ ਆਉਣ ਵਾਲੇ ਸਮੇਂ 'ਚ ਇਹ ਵੀ ਮੈਂ ਇੱਕ ਚੇਤਾਵਨੀ ਦੇਣਾ ਚਾਹੁੰਦਾ, ਕੋਈ ਵੀ ਪਰਦੇਸੀ ਬੰਦਾ, ਠੀਕ ਹੈ, ਕੰਮ ਕਰਨ ਆਉਂਦਾ ਇੱਥੇ, ਮਜਬੂਰ ਹੈ। ਜੇ ਸਾਡੇ ਲੋਕਾਂ 'ਚ ਕਮੀ ਹੈ, ਸਾਡੇ ਲੋਕ ਮੰਨ ਲਓ ਕੰਮ ਨਹੀਂ ਕਰਦੇ, ਤਾਂ ਅੱਜ ਬਿਹਾਰੀ ਸਾਡੇ ਸਿਰ ਤੇ ਆ ਕੇ ਮੰਨ ਲਓ ਇੱਥੇ ਧੱਕਾਸ਼ਾਹੀ ਕਰਦੇ ਆ, ਸਾਡੇ ਉਹ ਮੰਨ ਲਓ ਮੈਨੇਜਰ ਬਣਦੇ ਆ। ਇਸ ਕਰਕੇ ਬੇਨਤੀ ਹੈ, ਜਿਹੜਾ ਵੀ ਕੰਮ ਸਾਡੇ ਲੋਕ ਨਾ ਆਪ ਕਰਨ, ਕੰਮ ਅੱਧ ਵਿਚਾਲੇ ਛੱਡ ਕੇ ਨਾ ਭੱਜਣ। ਤੇ ਮੇਰਾ ਇਹ ਵੀ ਸੁਨੇਹਾ, ਕੋਈ ਵੀ ਬਿਹਾਰੀ ਇੱਥੇ ਇਸ ਫੈਕਟਰੀ ਦੇ ਵਿੱਚ ਮੇਰੇ ਪੰਜਾਬੀ ਭਰਾ ਨਾਲ ਜੋ ਹੱਥਾਪਾਈ ਕਰੂਗਾ ਤੇ ਮੈਂ ਉਹਨੂੰ ਕਦੇ ਨਹੀਂ ਬਖਸ਼ੂੰਗਾ। ਫੈਕਟਰੀ ਮਾਲਕ ਨੂੰ ਸਾਡੀ ਬੇਨਤੀ ਹੈ, ਇਸ ਚੀਜ਼ ਤੇ ਗੌਰ ਦੇਵੇ। ਸਾਡੀ ਜਿਹੜੀ ਕੋਈ ਸਿੱਖ ਮੰਨ ਲਓ ਰੈਜੀਮੈਂਟ ਤੁਸੀਂ ਬਣਾਈ ਹੈ, ਜਿੱਥੇ ਵੀ ਕੋਈ ਕੰਮ ਕਰਦੇ ਆ, ਉਹਨਾਂ ਤੇ ਬਿਹਾਰੀ ਇੰਚਾਰਜ ਨਾ